ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਜਿੰਨੇ ਵੀ ਆਪਣੇ YouTube channel ਤੇ Facebook page ਤੇ, ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਖਾਤਰ 744 Swaraj ਟਰੈਕਟਰ ਜੀ, ਜੋ ਕਿ ਬਹੁਤ ਸਾਫ਼ ਸੁਥਰਾ ਟਰੈਕਟਰ ਹੈ ਜੀ। ਟਰੈਕਟਰ ਦੇ ਰੰਗ ਪੇਂਟ ਦੀ ਗੱਲ ਕਰੀਏ ਤਾਂ ਜੀ, ਬਾਡੀ ਲਾਈਨ ਦਾ, ਸ਼ੋਅ ਵਗੈਰਾ ਦਾ ਓਰੀਜਨਲ ਆ ਜੀ। ਟਰੈਕਟਰ ਦੇ ਰਿੰਬ ਅਤੇ ਮਗਰਾੜ ਪੇਂਟ ਆ ਜੀ ਤੇ ਕਿਸੇ ਪਾਸਿਓਂ ਵੀ ਕੋਈ ਟਰੈਕਟਰ 'ਚ ਦਿੱਕਤ ਨਹੀਂ ਹੈਗੀ। ਇੰਜਨ ਗੇਅਰ ਦਾ ਫੁੱਲ ਓਕੇ ਆ ਜੀ। ਮੂਹਰਲੇ ਟਾਇਰਾਂ ਦੀ ਗੱਲ ਕਰੀਏ ਤਾਂ ਜੀ, 50 ਤੋਂ 60% ਟਾਇਰ ਨੇ 650 16 ਵਾਲੇ। ਮਗਰਲੇ ਟਾਇਰ ਹੈਗੇ ਜੀ 35 ਤੋਂ 40%, ਗੁੱਡਈਅਰ ਦੇ 14 ਦੇ ਪੱਕੇ ਟਾਇਰ ਆ ਜੀ। ਰਿੰਬ ਰੰਗ ਆ ਜੀ, ਛਤਰੀ ਵਗੈਰਾ ਉੱਤੇ ਲੱਗੀ ਵੀ ਹੈ ਜੀ। ਸ਼ੋਅ ਵਗੈਰਾ ਦਾ ਟਰੈਕਟਰ ਸਾਰਾ ਓਰੀਜਨਲ ਆ ਜੀ। ਡੀਲੈਕਸ ਮਾਡਲ ਆ ਜੀ, ਡੀਲੈਕਸ ਟਾਪਾ ਟਰੈਕਟਰ ਦਾ, ਟੌਪ ਮਾਡਲ ਦਾ। ਮਾਡਲ ਦੀ ਗੱਲ ਕਰੀਏ ਤਾਂ ਜੀ, 2013 ਮਾਡਲ ਟਰੈਕਟਰ ਆ ਜੀ। ਜੇ ਟਰੈਕਟਰ ਦੇ ਆਪਾਂ ਨੰਬਰ ਦੀ ਗੱਲ ਕਰੀਏ ਤਾਂ ਜੀ, ਨੰਬਰ ਹੈਗਾ ਜੀ ਟਰੈਕਟਰ ਦਾ ਵੈਸਟ ਬੰਗਾਲ ਦਾ ਨੰਬਰ ਆ। ਕਾਗਜ਼ ਪੱਤਰ ਸਾਰੇ ਓਕੇ ਮਿਲਣਗੇ ਜੀ, ਕੋਈ ਵੀ ਕਾਗਜ਼ ਪੱਤਰਾਂ 'ਚ ਦਿੱਕਤ ਨਹੀਂ ਹੈਗੀ। 35 ਨੰਬਰ ਫਾਰਮ, ਮਾਲਕ ਦੇ ਆਧਾਰ ਕਾਰਡ ਵਗੈਰਾ, ਹੁੱਕ ਤੁਹਾਨੂੰ ਨਾਲ ਮਿਲੂਗੀ। ਟੂਪਾਂ ਵਗੈਰਾ ਦਾ ਤੁਸੀਂ ਰੰਗ ਚੈੱਕ ਕਰ ਸਕਦੇ ਹੋ ਜੀ। ਮਾੜਾ ਮੋਟਾ ਕੀ ਕਹਿਣਾ, ਪੁਰਾਣਾ ਥੋੜ੍ਹਾ ਘਣਾ ਪਿੱਛੇ ਹੋਇਆ ਹੋਵੇ, ਨਹੀਂ ਤਾਂ ਓਰੀਜਨਲ ਹੀ ਹੈ ਜੀ। ਬਾਕੀ ਟਰੈਕਟਰ ਸਾਰਾ ਰੰਗ ਪੇਂਟ ਦਾ ਓਰੀਜਨਲ ਆ, ਮਗਰਾੜ ਤੇ ਇਕੱਲੇ ਰਿੰਬ ਰੰਗ ਆ ਜੀ ਟਰੈਕਟਰ ਦੇ ਤੇ ਟਾਇਰ ਸਾਫ਼ ਸੁਥਰੇ। ਹੁੱਕ ਉਹ ਪਈ ਹੈ ਜੀ ਟਰੈਕਟਰ ਦੀ ਲਾਹੀ ਪਾਸੇ। ਡੈਕ ਵਗੈਰਾ ਮਿਊਜ਼ਿਕ ਸਿਸਟਮ ਉੱਤੇ ਲੱਗਿਆ ਹੋਇਆ ਜੀ। ਸੈਲਫ ਸਟਾਰਟ ਟਰੈਕਟਰ ਹੈ ਜੀ, ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ ਟਰੈਕਟਰ 'ਚ। ਡਬਲ ਕਲੱਚ ਦੇ ਨਾਲ ਆ ਜੀ, ਗ੍ਰੈਂਡ PTO ਆ, ਗਰਾਊਂਡ PTO, double clutch, ਬਾਹਰ pump, self start, 2013 model, number West Bengal ਦਾ, ਮੂਹਰਲੇ ਟਾਇਰ 50% ਤੇ ਸੁੱਕੀਆਂ ਬ੍ਰੇਕਾਂ 'ਚ ਆ ਗਿਆ ਜੀ। ਲਿਫਟ ਬਿਲਕੁਲ ਓਕੇ ਆ। ਟਰੈਕਟਰ ਖੜ੍ਹਾ ਜੀ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ। ਟਰੈਕਟਰ ਦਾ ਰੇਟ ਰੱਖਿਆ ਜੀ ਆਪਾਂ 2,35,000 ਰੁਪਈਆ ਰੇਟ ਰੱਖਿਆ, ਮਾਣ ਤਾਣ ਫੁੱਲ ਕੀਤਾ ਜਾਊਗਾ ਜੀ। ਨੰਬਰ ਆਪਣਾ ਸਕਰੀਨ ਉੱਤੇ ਚੱਲ ਰਿਹਾ। ਜੇ ਕਿਸੇ ਵੀਰ ਨੇ ਬਾਹਰ ਦਾ ਨੰਬਰ ਟਰੈਕਟਰ ਕੋਈ ਵੀ ਖਰੀਦਣਾ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ ਬਾਹਰ ਦੇ ਨੰਬਰਾਂ ਦੇ ਟਰੈਕਟਰਾਂ ਬਾਰੇ। ਤੇ ਹੈਲਪਲਾਈਨ ਨੰਬਰ ਸਕਰੀਨ ਉੱਤੇ ਚੱਲ ਰਿਹਾ ਜੀ, 78892 01810। ਜੇ ਕਿਸੇ ਵੀਰ ਨੇ ਆਪਣੇ YouTube channel ਤੇ Facebook ਦੇ ਪੇਜ ਤੇ ਐਡ ਲਗਵਾਉਣੀ ਹੋਵੇ ਤਾਂ ਆਪਣਾ ਹੈਲਪਲਾਈਨ ਨੰਬਰ ਉੱਤੇ ਵੀਡੀਓ ਤੇ ਫੋਟੋਆਂ ਖਿੱਚ ਕੇ ਸੈਂਡ ਕਰ ਸਕਦੇ ਹੋ। ਤੁਹਾਡੀ ਐਡ ਬਿਲਕੁਲ ਮੁਫਤ ਕੀਤੀ ਜਾਊਗੀ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ ਆਪਣੇ ਚੈਨਲ ਨੂੰ ਤੇ ਫੇਸਬੁੱਕ ਨੂੰ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।